ਦੇ ਐ, ਜਿੰਨੀ ਜਾਤੀਆਂ ਆਪਣੇ ਬੰਦਾਂ ਦੀਆਂ ਬਣੀਆਂ ਐ, ਐਵੇਂ ਹੀ ਸਰਦਾਰੋ ਸੱਪਾਂ ਦੀਆਂ ਵੀ ਅੱਡ ਅੱਡ ਜਾਤੀਆਂ ਬਣੀਆਂ ਐ, ਅੱਡ ਅੱਡ ਨਸਲਾਂ ਬਣੀਆਂ ਐ। ਲੇਕਿਨ ਆ ਜੋ ਨਸਲ ਹੈ ਨਾ ਸਰਦਾਰੋ, ਇਹ ਜਿਹਾ ਕਾਲਾ ਸੱਪ, ਇਹ ਜਿਹਾ ਕਾਲਾ ਸੱਪ ਹਰੇਕ ਇਲਾਕੇ ਦੇ ਅੰਦਰ ਹੈ, ਹਰੇਕ ਸਟੇਟ ਦੇ ਅੰਦਰ ਹੈ, ਆਪਣੇ ਖੇਤਾਂ ਦੇ ਵੀ ਅੰਦਰ ਹੈ ਸਰਦਾਰੋ ਕਾਲੇ ਸੱਪ। ਲੇਕਿਨ ਇਹ ਜਿਹਾ ਜੋ ਸੱਪ ਆਪਣੇ ਵਰਗੇ ਭੈਣ ਭਾਈ ਨੂੰ ਕੋਈ ਖੇਤ 'ਚ ਮਿਲ ਜਾਵੇ ਜਾਂ ਜੰਗਲ 'ਚ ਮਿਲ ਜਾਵੇ ਜਾਂ ਕਿਸੇ ਦੇ ਘਰ ਮਕਾਨ ਦੇ ਅੰਦਰ ਇਹ ਜਿਹਾ ਕਾਲਾ ਸੱਪ ਨਿਕਲ ਆਵੇ, ਤਾਂ ਆਪਣੇ ਵਰਗੇ ਪਤਾ ਕੀ ਕੰਮ ਕਰਦੇ ਆ ਸਰਦਾਰੋ? ਆਪਣੇ ਵਰਗੇ ਨਿਕਲਦੇ ਹੀ ਸੱਪ ਦੇ ਦੋ ਚਾਰ ਲੱਠ ਮਾਰੇਂਗੇ, ਦੋ ਚਾਰ ਡਾਂਗਾ ਮਾਰੇਂਗੇ, ਆਪਾਂ ਸੱਪ ਨੂੰ ਮਾਰ ਦਾਂਗੇ। ਇਹ ਕੰਮ ਕਰਦੇ ਆ ਸਰਦਾਰੋ। ਮਾਰ ਕੇ ਆਪਾਂ ਸੱਪ ਨੂੰ ਫਿਰ ਪਤਾ ਕੀ ਕੰਮ ਕਰਾਂਗੇ? ਉਹ ਮਰੇ ਸੱਪ ਨੂੰ ਸਰਦਾਰੋ ਐ ਸੋਟੀ ਤੇ ਚੱਕਾਂਗੇ। ਐ ਸੋਟੀ ਤੇ ਚੱਕ ਕੇ ਨਾ ਜਾਂ ਤਾਂ ਕਿਸੇ ਦੇ ਖੇਤ 'ਚ ਪਾ ਕੇ ਆਵਾਂਗੇ ਜਾਂ ਕਿਸੇ ਦੀ ਰੂੜੀ ਕੁਰੜੀ ਤੇ ਪਾ ਕੇ ਆਵਾਂਗੇ। ਆਪਣੀ 'ਚ ਨਹੀਂ ਪਾਵਾਂਗੇ, ਦੂਜੇ ਦੇ ਖੇਤ 'ਚ ਜਾਂ ਦੂਜੇ ਦੀ ਰੂੜੀ ਕੁਰੜੀ ਤੇ ਪਾ ਕੇ ਆਵਾਂਗੇ। ਇਹ ਕੰਮ ਬਹੁਤ ਸੇ ਲੋਕ ਕਰਦੇ ਆ ਸਰਦਾਰੋ। ਜਿਸ ਸੱਪ ਨੂੰ ਆਪਾਂ ਮਾਰ ਕੇ ਐ ਜੋ ਅਵਾਰਾ ਖੇਤਾਂ 'ਚ ਪਾ ਕੇ ਆਵਾਂਗੇ ਨਾ, ਤਾਂ ਉਹ ਸੱਪ ਸਰਦਾਰੋ ਉੱਥੇ ਪਿਆ ਪਿਆ ਹੀ ਗਲ ਜਾਏਗਾ, ਉੱਥੇ ਹੀ ਸੜ ਜਾਏਗਾ। ਸੱਪ ਨੇ ਗਲ ਜਾਣਾ ਹੈ, ਸੱਪ ਨੇ ਸਰਦਾਰੋ ਸੜ ਜਾਣਾ ਹੈ। ਲੇਕਿਨ ਜਿਹੜੀ ਸੱਪ ਦੀ ਹੱਡੀ ਹੈ ਨਾ, ਉਹ ਸੱਪ ਦੀ ਹੱਡੀ ਨਾ ਹੀ ਤਾਂ ਸਰਦਾਰੋ ਗਲੇਗੀ ਔਰ ਨਾ ਹੀ ਸੜੇਗੀ ਸਰਦਾਰੋ। ਆਪਣੇ ਵਰਗੇ ਜਿਹੜੇ ਭੈਣ ਭਾਈ ਹੈ, ਉਹ ਖੇਤਾਂ ਦੇ ਅੰਦਰ ਦਿਨ ਰਾਤ ਭੱਜੇ ਫਿਰਦੇ ਆ ਸਰਦਾਰੋ, ਦਿਨ ਰਾਤ ਭੱਜੇ ਫਿਰਦੇ ਆ। ਉਹ ਹੱਡੀ ਬੰਦੇ ਦੇ ਹੱਥ ਤੇ ਲੱਗ ਜਾਵੇ ਜਾਂ ਪੈਰ ਤੇ ਲੱਗ ਜਾਵੇ, ਤਾਂ ਹੱਥ ਪੈਰ ਜੋ ਹੈ ਨਾ ਸਰਦਾਰੋ ਗਲਣੇ ਸ਼ੁਰੂ ਹੋ ਜਾਂਦੇ ਆ, ਜ਼ਖਮ ਬਣ ਜਾਂਦਾ ਹੈ। ਉਹ ਜ਼ਖਮ ਠੀਕ ਹੋਵੇਗਾ, ਦੁਬਾਰਾ ਫਿਰ ਗਲ ਜਾਏਗਾ, ਜ਼ਖਮ ਠੀਕ ਹੋਵੇਗਾ, ਦੁਬਾਰਾ ਫਿਰ ਗਲ ਜਾਏਗਾ। ਇਹ ਬਿਮਾਰੀ ਫੈਲਦੀ ਹੈ ਰੇ ਸਰਦਾਰੋ। ਇਹ ਕਿਸ ਤੋਂ ਫੈਲਦੀ ਹੈ? ਉਹ ਸੱਪ ਦੀ ਹੱਡੀ ਤੋਂ ਫੈਲਦੀ ਹੈ ਸਰਦਾਰੋ, ਜਿਸ ਨੂੰ ਆਪਾਂ ਭਾਈ ਮਾਰ ਕੇ ਆਵਾਰਾ ਸਿੱਟ ਕੇ ਆਉਂਦੇ ਆ ਸਰਦਾਰੋ। ਮੈਂ ਅੱਜ ਕਿਸੇ ਨੂੰ ਵੀ ਇਹ ਗੱਲ ਨਹੀਂ ਆਖਣ ਵਾਸਤੇ ਆਇਆ ਕਿ ਬਈ ਤੁਸੀਂ ਸੱਪ ਨੂੰ ਨਾ ਮਾਰੋ। ਸੱਪ ਨੂੰ ਸਰਦਾਰੋ ਬੇਸ਼ੱਕ ਮਾਰ ਦੋ, ਲੇਕਿਨ ਭਾਈ ਮਾਰ ਕੇ ਨਾ ਸੱਪ ਨੂੰ ਥੋੜਾ ਜਿਹਾ ਟੋਆ ਪੱਟ ਕੇ ਉਹਨੂੰ ਸਰਦਾਰੋ ਦੱਬ ਦੋ। ਦੱਬ ਦੋਗੇ ਤਾਂ ਇਸ ਬਿਮਾਰੀ ਸੇ ਅਮੀਰ ਗਰੀਬ ਬੰਦਾ ਬਚੇਗਾ, ਆਪਣਾ ਭਲਾ ਹੋਵੇਗਾ, ਪਿੰਡ ਦਾ ਵੀ ਭਲਾ ਹੋਵੇਗਾ। ਭਲੇ ਦੀ ਗੱਲ ਹੈ ਕਿ ਬੁਰੇ ਦੀ ਗੱਲ ਹੈ ਸਰਦਾਰੋ? ਇਹ ਭਲੇ ਦੀ ਗੱਲ ਹੈ ਜੋ ਸਰਦਾਰੋ ਕਰੋਗੇ ਤਾਂ। ਕੋਈ ਵੀ ਸੱਪ ਨੂੰ ਮਾਰ ਦੇਵੇ ਔਰ ਤੁਸੀਂ ਦੇਖ ਲਓ ਨਾ ਸਰਦਾਰੋ, ਉਸ ਬੰਦੇ ਨੂੰ ਇਹ ਗੱਲ ਆਖਣੀ ਹੈ ਕਿ ਭਾਈ ਟੋਆ ਪੱਟ ਕੇ ਇਹਨੂੰ ਦੱਬ ਦੇ। ਦੱਬਣੇ ਦੇ ਨਾਲ ਸਰਦਾਰੋ ਫਾਇਦਾ, ਆਵਾਰਾ ਸਿੱਟਣੇ ਸੇ ਨੁਕਸਾਨ। ਇੱਕ ਤਾਂ ਇਸ ਬਿਮਾਰੀ ਤੋਂ ਬਚਾਂਗੇ, ਇੱਕ ਉਸ ਸੱਪ ਤੋਂ ਦਵਾਈ ਤਿਆਰ ਹੋਵੇਗੀ। ਪਤਾ ਹੈ ਕਿਹੜੀ ਦਵਾਈ ਤਿਆਰ ਹੋਵੇਗੀ? ਜਿਸ ਸੱਪ ਨੂੰ ਆਪਾਂ ਦੱਬਾਂਗੇ ਨਾ, ਉਹਦੇ ਨਾਲ ਇਤਨਾ ਬੜਾ ਇਹ ਗੰਨਾ ਲੈ ਲਓ ਸਰਦਾਰੋ, ਗੰਨਾ ਲੈ ਕੇ ਨਾਲ ਹੀ ਗੰਨੇ ਨੂੰ ਵੀ ਦੱਬ ਦਿਓ। ਜਬ ਤੁਸੀਂ ਗੰਨੇ ਨੂੰ ਨਾਲ ਦੱਬ ਦੋਗੇ ਔਰ ਉਹ ਗੰਨਾ ਪੈਦਾ ਹੋ ਜਾਏ, ਵੱਡਾ ਹੋ ਜਾਏ, ਉਸ ਗੰਨੇ ਦਾ ਰਸ ਕੱਢ ਕੇ, ਉਸ ਗੰਨੇ ਦਾ ਰਸ ਕੱਢ ਕੇ ਸਰਦਾਰੋ ਉਸ ਬੰਦੇ ਨੂੰ ਪਿਆਏ ਦਿਓ ਜਿਸ ਬੰਦੇ ਨੂੰ ਸਾਹ ਦੀ ਬਿਮਾਰੀ ਹੋਵੇ ਜਾਂ ਦਮੇ ਦੀ ਬਿਮਾਰੀ ਹੋਵੇ ਜਾਂ ਟੀਬੀ ਦਾ ਮਰੀਜ਼ ਹੋਵੇ ਜਾਂ ਕਾਲਾ ਪੀਲੀਆ ਹੋਇਆ ਹੈ ਸਰਦਾਰੋ, ਇਹ ਗੰਨੇ ਦਾ ਰਸ ਪਿਲਾ ਦੇਣਾ, ਬੰਦਾ ਸੌ ਸਾਲ ਦਾ ਹੋ ਜਾਏਗਾ ਸਰਦਾਰੋ। ਸਾਹ, ਦਮਾ, ਟੀਬੀ ਦੀ ਬਿਮਾਰੀ, ਕਾਲਾ ਪੀਲੀਆ ਨਹੀਂ ਬਣੇਗਾ। ਇਹ ਚਾਰ ਬਿਮਾਰੀਆਂ ਮੈਂ ਬਾਬਾ ਇਹ ਗੰਨਾ ਕਮਾਉਂਗਾ। ਕੋਈ ਵੀ ਆਪਣਾ ਉਪਾਅ ਕਰ ਸਕਦਾ। ਭਲਾ ਹੈ ਕਿ ਬੁਰਾ ਹੈ? ਇਹ ਭਲਾ ਹੈ ਜੋ ਕਰੋਗੇ ਤਾਂ। ਇਹ ਤਾਂ ਸੱਪ ਦੇ ਫਾਇਦੇ ਹੈ ਜਿਹੜਾ ਤੁਹਾਨੂੰ ਦੱਸ ਕੇ ਜਾ ਰਿਹਾ ਹੂੰ। ਸੱਪ ਦਾ ਨੁਕਸਾਨ ਪਤਾ ਹੈ ਕਿਹੜਾ ਹੈ? ਸੱਪ ਦਾ ਨੁਕਸਾਨ ਇਹ ਹੈ ਸਰਦਾਰੋ, ਨਾ ਕਰੇ ਗੁਰੂ ਕਿਸੇ ਵੀ ਬੰਦੇ ਨੂੰ ਸੱਪ ਲੜ ਜਾਵੇ ਤਾਂ ਪਤਾ ਕੀ ਕੰਮ ਕਰਨਾ ਚਾਹੀਏ? ਕੱਪੜੇ ਨਾਲ, ਪਰਨੇ ਨਾਲ, ਰੱਸੀ ਨਾਲ ਬੰਦ ਲਗਾਓ, ਬੰਨ ਦੋ। ਇਹ ਉਪਾਅ ਹੈ ਸਭ ਤੋਂ ਪਹਿਲੇ ਸਰਦਾਰੋ। ਜਿਸ ਤਰ੍ਹਾਂ ਇੱਥੇ ਲੜ ਗਿਆ, ਇੰਨੀ ਦੂਰੀ ਸੇ ਬੰਦ ਲਗਾਓ। ਬੰਦ ਲਗਾ ਕੇ ਉਹਦੀ ਜਾਂਚ ਕਰੋ, ਪਛਾਣ ਕਰੋ ਕੋਈ ਜ਼ਹਿਰ ਵਾਲਾ ਸੱਪ ਲੜਿਆ ਹੈ ਕਿ ਬਗੈਰ ਜ਼ਹਿਰ ਵਾਲਾ ਲੜਿਆ ਹੈ। ਬਹੁਤ ਸੇ ਬਗੈਰ ਜ਼ਹਿਰ ਵਾਲੇ ਵੀ ਲੜ ਜਾਂਦੇ ਆ। ਇੱਕ ਰੁਪਏ ਦਾ ਬਲੇਟ ਲੈ ਕੇ ਸਰਦਾਰੋ ਐ ਪੱਛ ਲਗਾਏ ਦੋ, ਚੀਰਾ ਲਗਾਏ ਦੋ ਜਿੱਥੇ ਸੱਪ ਲੜਿਆ। ਪੱਛ ਚੀਰਾ ਲਗਾ ਕੇ ਇੱਕ ਤੋਲਾ ਨੂਣ, ਇੱਕ ਤੋਲਾ ਮਿਰਚਾਂ, ਦੋਨਾਂ ਨੂੰ ਰਗੜ ਕੇ ਨਾ ਉੱਥੇ ਭਰ ਦੋ ਜਿੱਥੇ ਸੱਪ ਲੜਿਆ ਹੈ ਸਰਦਾਰੋ। ਇੰਨੇ ਨਿੰਮ ਦੇ ਪੱਤੇ ਤੋੜ ਕੇ ਉਹ ਬੰਦੇ ਨੂੰ ਚਬਾਓ। ਜੋ ਨਿੰਮ ਦੇ ਪੱਤਿਆਂ ਨੂੰ ਚੱਬ ਕੇ ਬੰਦਾ ਇਹ ਗੱਲ ਆਖੇ ਕਿ ਭਾਈ ਨਿੰਮ ਮੈਨੂੰ ਕੌੜਾ ਲੱਗਦਾ ਹੈ ਔਰ ਜ਼ਖਮ ਤੇ ਨੂਣ ਮਿਰਚਾਂ ਵੀ ਲੱਗਦੀਆਂ ਹੈ, ਤਬ ਸਮਝ ਜਾਓ ਇਹਨੂੰ ਜ਼ਹਿਰ ਵਾਲਾ ਸੱਪ ਨਹੀਂ ਲੜਿਆ, ਇਹਨੂੰ ਕੋਈ ਬਗੈਰ ਜ਼ਹਿਰ ਵਾਲਾ ਲੜਿਆ। ਔਰ ਜੋ ਬੰਦਾ ਇਹ ਗੱਲ ਆਖੇ ਕਿ ਭਾਈ ਨਿੰਮ ਮੈਨੂੰ ਕੌੜਾ ਨਹੀਂ ਲੱਗਦਾ ਔਰ ਜ਼ਖਮ ਤੇ ਨੂਣ ਮਿਰਚਾਂ ਵੀ ਨਹੀਂ ਲੱਗਦੀਆਂ, ਤਬ ਸਮਝ ਜਾਓ ਇਹਨੂੰ ਜ਼ਹਿਰ ਵਾਲਾ ਸੱਪ ਲੜਿਆ ਹੈ। ਇਹ ਦੇਸੀ ਟੈਸਟ ਹੈ ਸਰਦਾਰੋ, ਦੇਸੀ ਚੈੱਕਅਪ ਹੈ, ਕੋਈ ਵੀ ਕਰ ਸਕਦਾ ਹੈ। ਇਹ ਉਹ ਜ਼ਹਿਰ ਵਾਲੇ ਸੱਪ ਦੀ ਦਵਾਈ ਹੈ। ਇਹ ਪਤਾ ਹੈ ਕੀ ਚੀਜ਼ ਹੈ? ਇਹ ਹੈ ਸਰਦਾਰੋ ਰੀਠੇ। ਇਹ ਰੀਠੇ ਉਹ ਹੈ ਜਿਸਸੇ ਪਹਿਲੇ ਦੀਆਂ ਮਾਤਾ ਭੈਣਾਂ ਕੇਸ ਧੋਂਦੀਆਂ ਸੀ, ਕੱਪੜੇ ਧੋਂਦੀਆਂ ਸੀ ਸਰਦਾਰੋ। ਇੱਕ ਪਾਉ ਰੀਠਾਂ ਦਾ ਪਾਊਡਰ ਪਿੰਡ ਦੇ ਅੰਦਰ ਭਾਈ ਲਿਆ ਕੇ ਜ਼ਰੂਰ ਰੱਖੋ, ਨਾ ਜਾਣੇ ਕਿਸ ਗਰੀਬ ਅਮੀਰ ਦੇ ਕੰਮ ਆ ਜਾਵੇ ਸਰਦਾਰੋ। ਜ਼ਹਿਰ ਵਾਲਾ ਸੱਪ ਲੜਿਆ ਹੈ, ਪੰਜਾਹ ਗ੍ਰਾਮ ਰੀਠਾ ਦਾ ਪਾਊਡਰ ਸੌ ਗ੍ਰਾਮ ਪਾਣੀ ਦੇ ਅੰਦਰ ਘੋਲ ਕੇ ਤੁਰੰਤ ਬੰਦੇ ਨੂੰ ਪਿਆ ਦਿਓ। ਜਿਸ ਟਾਈਮ ਪਿਆਓਗੇ ਨਾ ਸਰਦਾਰੋ, ਤਾਂ ਪਿਆਂਦੇ ਉਲਟੀ ਆਵੇਗੀ ਦੈੜ ਦੇਸੀ, ਜਿੰਨਾ ਵੀ ਅੰਦਰਲਾ ਜ਼ਹਿਰ ਹੈ ਸਾਰਾ ਹੀ ਬਾਹਰ ਹੋ ਜਾਣਾ ਹੈ, ਉਹ ਬੰਦਾ ਬਚ ਜਾਏਗਾ, ਉਹਦਾ ਇਲਾਜ ਹੋ ਜਾਏਗਾ। ਕਰੋਗੇ ਤਾਂ ਸਰਦਾਰੋ ਇਹ ਸੱਪ ਦੇ ਕੱਟੇ ਦਾ ਇਲਾਜ ਹੈ, ਤੁਹਾਡੇ ਘਰ ਦੀ ਦਵਾਈ ਹੈ, ਕੋਈ ਵੀ ਆਪਣਾ ਉਪਾਅ ਕਰ ਸਕਦਾ ਹੈ। ਭਲਾ ਹੈ ਕਿ ਬੁਰਾ ਹੈ? ਭਲਾ ਹੈ।
ਇਹ ਤਾਂ ਸਰਦਾਰੋ ਸੱਪਾਂ ਦੇ ਫਾਇਦੇ ਔਰ ਨੁਕਸਾਨ ਦੱਸੇ ਮੈਨੇ ਜੋਗੀ ਨੇ। ਔਰ ਇੱਕ ਗੱਲ ਅੱਜ ਤੁਹਾਨੂੰ ਮੈਂ ਹੋਰ ਵੀ ਦੱਸ ਦੂੰ ਮਹਾਂਪੁਰਸ਼ੋ, ਇੱਕ ਗੱਲ ਉਹ ਪਤਾ ਕਿਹੜੀ, ਕਿ ਜਿੰਨੀ ਵੀ ਬਰਾਦਰੀਆਂ ਹੈ ਨਾ ਆਪਣੀਆਂ, ਹਰੇਕ ਬਰਾਦਰੀ ਦੇ ਅੰਦਰ ਸਰਦਾਰੋ ਇੱਕ ਗੁਣ ਪਾਵੇਗਾ ਔਰ ਇੱਕ ਔਗਣ ਵੀ ਪਾਵੇਗਾ। ਇਹ ਦੋ ਚੀਜ਼ਾਂ ਤਾਂ ਸਰਦਾਰੋ ਹਰੇਕ ਜਾਤੀ ਦੇ ਅੰਦਰ ਮਿਲੇਗੀਆਂ, ਚਾਹੇ ਕਿਸੇ ਵੀ ਜਾਤੀ 'ਚ ਨਜ਼ਰ ਮਾਰ ਕੇ ਦੇਖ ਲਿਓ। ਐਵੇਂ ਹੀ ਜਿਹੜਾ ਜੋਗੀ ਹੈ ਸਰਦਾਰੋ, ਜੋਗੀ ਦੇ ਵੀ ਅੰਦਰ ਇੱਕ ਗੁਣ ਹੈ ਜਿਸ ਨੂੰ ਕਹਿੰਦੇ ਗੁਣ ਔਰ ਜੋਗੀ ਰਾਜ। ਉਹ ਜੋਗੀ ਨੇ ਅੱਜ ਤਾਈਂ ਨਹੀਂ ਦੱਸਿਆ ਹੈ, ਨਹੀਂ ਦੱਸਿਆ ਹੈ, ਨਹੀਂ ਦੱਸਿਆ ਹੈ। ਮੈਂ ਵੀ ਤੁਹਾਨੂੰ ਨਹੀਂ ਦੱਸਣਾ ਸੀ, ਇਹ ਜੋ ਮੈਨੂੰ ਪ੍ਰਚਾਰ ਨਾ ਮਿਲਦਾ ਨਾ, ਤਾਂ ਮੈਂ ਵੀ ਤੁਹਾਨੂੰ ਨਹੀਂ ਦੱਸਣਾ ਸੀ ਕਿ ਮੇਰਾ ਜੋਗੀ ਦਾ ਕੀ ਗੁਣ ਹੈ, ਕੀ ਰਾਜ ਹੈ। ਅੱਜ ਤੁਹਾਨੂੰ ਪ੍ਰਚਾਰ ਦੇ ਕਾਰਨ ਦੱਸ ਕੇ ਜਾ ਰਿਹਾ ਹੂੰ। ਪੰਤਾਲੀ ਪਿੰਡ ਸਰਸੇ ਜ਼ਿਲ੍ਹੇ ਦੇ ਅੰਦਰ ਆ ਸਰਦਾਰੋ ਜੋਗੀਆਂ ਦੇ ਪੰਤਾਲੀ ਪਿੰਡ, ਔਰ ਪਚੱਤਰ ਪਿੰਡ ਹੈ ਗੂਗਾ ਮੈੜੀ 'ਚ, ਕੁਛ ਪਿੰਡ ਹੈ ਯੂਪੀ 'ਚ, ਕੁਛ ਹੈ ਪੰਜਾਬ 'ਚ। ਹਰੇਕ ਇਲਾਕੇ ਦੇ ਅੰਦਰ ਜੋਗੀ ਹੈ ਸਰਦਾਰੋ। ਤੁਹਾਡੇ ਪਿੰਡਾਂ 'ਚ ਜੋਗੀ ਆਉਂਦੇ ਵੀ ਬਹੁਤ ਹੈ, ਆਉਂਦੇ ਕਿ ਨਹੀਂ ਸਰਦਾਰੋ? ਲੇਕਿਨ ਇੱਕ ਗੱਲ ਮੈਂ ਅੱਜ ਪੁੱਛੂੰਗਾ, ਨਵੇਂ ਵੀ ਬੰਦੇ ਬੈਠੇ ਆ, ਪੁਰਾਣੇ ਵੀ ਹੈ, ਇੰਨੇ ਜੋਗੀ ਫਿਰਦੇ ਆ, ਟੱਕਰਦੇ ਆ, ਅੱਜ ਤਾਈਂ ਕਿਸੇ ਜੋਗੀ ਦੀ ਅੱਖ ਦੇ ਉੱਤੇ ਐਨਕ ਚਸ਼ਮਾ ਲੱਗੀ ਦੇਖੀ ਹੈ? ਨਹੀਂ ਦੇਖੀ। ਇਹ ਗੁਣ ਹੈ ਬਾਬਾ ਜੋਗੀ ਦਾ। ਹਰੇਕ ਬਰਾਦਰੀ ਦੀ ਅੱਖਾਂ 'ਚ ਐਨਕ ਲੱਗਦੀ ਹੈ। ਜੋਗੀ ਇੱਕ ਐਸੀ ਜਾਤੀ ਹੈ ਜਿਹਦੀ ਅੱਖ ਦੇ ਉੱਤੇ ਐਨਕ ਚਸ਼ਮਾ ਨਹੀਂ ਲੱਗਦੀ। ਉਹ ਕਿਉਂ ਨਹੀਂ ਲੱਗਦੀ? ਇਹਦਾ ਕਾਰਨ ਸੁਣ ਲਓ, ਦੇਖ ਲਓ। ਆਪਣੀ ਅੱਖਾਂ ਐਵੇਂ ਸਾਫ਼ ਹੁੰਦੀਆਂ ਸਰਦਾਰੋ, ਜਿਵੇਂ ਇਹ ਸ਼ੀਸ਼ੇ ਦੇ ਗਿਲਾਸ ਦੇ ਅੰਦਰ ਸਾਫ਼ ਪਾਣੀ ਹੈ, ਐਵੇਂ ਸਾਫ਼ ਅੱਖਾਂ ਹਰੇਕ ਹੀ ਬੰਦੇ ਦੀ ਸਰਦਾਰੋ, ਐਵੇਂ ਸਾਫ਼ ਅੱਖਾਂ। ਔਰ ਸਾਫ਼ ਅੱਖਾਂ ਦੇ ਅੰਦਰ ਬਾਲਸ ਹੈ, ਬਰੀਕ ਨਸਾਂ ਹੈ, ਨਾੜਾਂ ਬਣੀਆਂ ਆਪਣੀ ਅੱਖਾਂ ਦੇ ਅੰਦਰ ਸਰਦਾਰੋ, ਬਾਲਸ ਹੈ, ਬਰੀਕ ਨਸਾਂ ਤੇ ਨਾੜਾਂ। ਆਪਣੇ ਬਿਮਾਰੀ ਪਤਾ ਕਿਸ ਤਰ੍ਹਾਂ ਬਣਦੀ ਹੈ? ਜਿਸ ਤਰ੍ਹਾਂ ਕੋਈ ਵੀ ਅੱਖ ਦੇ ਅੰਦਰ ਮੱਛਰ ਪੈ ਗਿਆ, ਮੱਖੀ ਪੈ ਗਈ, ਧੂੰਆਂ ਪੈ ਗਿਆ, ਕੋਈ ਤੂੜੀ ਤੱਪਾ ਪੈ ਗਿਆ, ਤਾਂ ਆਪਾਂ ਪਤਾ ਹੈ ਅੱਖਾਂ ਨੂੰ ਕੀ ਕਰਦੇ ਆ ਸਰਦਾਰੋ? ਅੱਖਾਂ ਨੂੰ ਐ ਮਲ ਦਿੰਦੇ ਆ, ਐ ਮਲਾਂਗੇ, ਐ ਰਗੜਾਂਗੇ, ਐ ਮਲਾਂਗੇ ਤਾਂ ਅੱਖ ਸਰਦਾਰੋ ਲਾਲ ਹੋ ਜਾਣੀ ਹੈ। ਅੱਖ ਲਾਲ ਹੋਵੇਗੀ ਨਾ ਤਾਂ ਸਰਦਾਰੋ ਨਿਗਾਹ ਕਮਜ਼ੋਰ ਹੋਵੇਗੀ। ਉਹ ਕਿਉਂ ਹੋਏਗੀ? ਮਲਣੇ ਦੇ ਕਾਰਨ। ਸਰਦਾਰੋ ਕਦੇ ਵਾਸਤੇ ਭਾਈ ਅੱਖਾਂ ਨੂੰ ਨਾ ਮਲਿਓ। ਮੇਰੀ ਗੱਲ ਤੋਂ ਸਰਦਾਰੋ ਮੰਨੋ ਤਾਂ ਅੱਖਾਂ ਨੂੰ ਨਾ ਮਲਿਓ, ਨਾ ਮਲਿਓ। ਮਲੋਗੇ ਇਸ ਤਰੀਕੇ ਸੇ ਬੇਕਾਰ ਹੋ ਜਾਏਗੀਆਂ। ਆ ਦੇਖ ਲਓ, ਇਹ ਪਾਣੀ ਬੇਕਾਰ ਹੋ ਗਿਆ, ਆ ਗੰਦਾ ਪ੍ਰਦੂਸ਼ਣ ਪੈ ਗਿਆ, ਇਹ ਆਪਾਂ ਨੇ ਮਲਤਾ, ਇਹ ਪਾਣੀ ਬੇਕਾਰ ਹੋ ਗਿਆ। ਇਸ ਤਰੀਕੇ ਸੇ ਸਰਦਾਰੋ ਆਪਣੀ ਅੱਖਾਂ ਬੇਕਾਰ ਹੋ ਜਾਂਦੀਆਂ ਹੈ ਇਹ ਮਲਣੇ ਤੋਂ। ਕਦੇ ਨਾ ਮਲਿਓ। ਸ਼ਾਮ ਨੂੰ ਘਰੇ ਜਾ ਕੇ ਨਾ ਪੈਣ ਵੇਲੇ ਇੱਕ ਸਲਾਈ ਦੇਸੀ ਘਿਓ ਦੀ ਭਰ ਕੇ ਇਸ ਅੱਖ ਦੇ ਅੰਦਰ ਪਾ ਲਓ। ਇੱਕ ਸਲਾਈ ਦੇਸੀ ਘਿਓ ਦੀ ਇਸ ਅੱਖ ਦੇ ਅੰਦਰ ਪਾ ਲਓ। ਜਿੰਨਾ ਵੀ ਮੈਲ ਮੱਛਰ ਮੱਖੀ ਹੈ ਨਾ ਸਰਦਾਰੋ, ਸਾਰੇ ਦਾ ਸਾਰਾ ਹੀ ਘਿਓ ਨੇ ਕੱਢ ਦੇਣਾ ਹੈ। ਜਿਸ ਕਿਸੇ ਭੈਣ ਭਾਈ ਦੇ ਘਰੇ ਦੇਸੀ ਘਿਓ ਨਾ ਵੀ ਹੋਵੇ ਤਾਂ ਸਰਦਾਰੋ ਸਰੋਂ ਦਾ ਤੇਲ ਆਉਂਦਾ ਹੈ।
ਹਾਂ ਹਾਂ।
ਸਰੋਂ ਦੇ ਤੇਲ ਦੀ ਇੱਕ ਸਲਾਈ ਭਰ ਕੇ ਇਸ ਅੱਖ ਦੇ ਅੰਦਰ ਪਾਓ, ਇੱਕ ਸਲਾਈ ਇਸ ਅੱਖ ਦੇ ਅੰਦਰ ਪਾਓ, ਜਿੰਨਾ ਵੀ ਮੈਲ ਮੱਛਰ ਮੱਖੀ ਹੈ ਨਾ, ਸਾਰੇ ਦਾ ਸਾਰਾ ਹੀ ਬਾਹਰ ਕੱਢ ਦੇਣਾ। ਜੋ ਆਪਾਂ ਇਹ ਕੰਮ ਨਹੀਂ ਕਰਾਂਗੇ, ਐ ਮਲਦੇ ਰਹਾਂਗੇ, ਐ ਰਗੜਦੇ ਰਹਾਂਗੇ, ਤਾਂ ਐਵੇਂ ਬੇਕਾਰ ਹੋ ਜਾਏਗੀ, ਜਿਵੇਂ ਪਾਣੀ ਬੇਕਾਰ ਹੋਏਗਾ। ਫਿਰ ਬੇਕਾਰ ਅੱਖ ਨੂੰ ਪਤਾ ਹੈ ਕਿੱਥੇ ਲੈ ਕੇ ਪਹੁੰਚਾਂਗੇ? ਸਿੱਧੇ ਹੀ ਵੱਡੇ ਡਾਕਟਰ ਕੋਲੋਂ ਸਰਦਾਰੋ, ਵੱਡੇ ਡਾਕਟਰ ਕੋਲੋਂ। ਫਿਰ ਵੱਡਾ ਡਾਕਟਰ ਚੈੱਕ ਕਰਕੇ ਕਹਿ ਦੇਗਾ, ਤੇਰੀ ਅੱਖ ਦੇ ਅੰਦਰ ਕੱਚਾ ਪੱਕਾ ਮੋਤੀਆ ਉਤਰ ਆਇਆ ਭਾਈ, ਇਹਦਾ ਆਪਰੇਸ਼ਨ ਕਰਾ ਲੈ, ਲੈਂਸ ਪਵਾ ਲੈ, ਐਨਕ ਚੜਾ ਲੈ। ਇਹ ਤਿੰਨ ਗੱਲਾਂ ਆਪਾਂ ਨੂੰ ਦੱਸ ਦੇਗਾ ਸਰਦਾਰੋ। ਫਿਰ ਆਪਣੀ ਮਜਬੂਰੀ ਬਣ ਜਾਏਗੀ।
ਹਾਂ।
ਮਜਬੂਰੀ ਦੇ ਕਾਰਨ ਆਪਾਂ ਨੂੰ ਆਪਰੇਸ਼ਨ ਕਰਾਉਣਾ ਪਏਗਾ, ਲੈਂਸ ਪਵਾਉਣਾ ਪਏਗਾ ਸਰਦਾਰੋ, ਐਨਕ ਚੜਾਣੀ ਪਏਗੀ। ਉਹ ਬੰਦੇ ਦੀ ਮਜਬੂਰੀ ਬਣ ਜਾਂਦੀ ਹੈ। ਅੱਜ ਇਹਦੇ ਬਾਰੇ ਵੀ ਦੱਸ ਦੂੰ ਤੁਹਾਨੂੰ, ਇਹਦੇ ਬਾਰੇ ਕੀ ਕੰਮ ਕਰਨਾ ਚਾਹੀਦਾ। ਇਹਦੇ ਬਾਰੇ ਪੰਜਾਹ ਗ੍ਰਾਮ ਫਟਕੜੀ, ਪੰਜਾਹ ਗ੍ਰਾਮ ਦੇਸੀ ਅੱਕ ਦੇ ਲੌਂਗ, ਦੋ ਗ੍ਰਾਮ ਸਰਦ ਚੀਨੀ, ਦੋ ਗ੍ਰਾਮ ਕੱਚਾ ਮਮੀਰਾ, ਚਾਰੋਂ ਚੀਜ਼ਾਂ ਨੂੰ ਲੈ ਕੇ ਕੁੱਜੇ 'ਚ ਪਾ ਕੇ ਅੱਗ 'ਚ ਦੱਬ ਦੋ। ਅੱਗ 'ਚ ਦੱਬ ਦੋਗੇ ਤਾਂ ਉਹਦੀ ਪਤਾ ਕੀ ਬਣ ਜਾਣੀ ਹੈ? ਖਿੱਲ ਬਣ ਜਾਣੀ ਹੈ ਸਰਦਾਰੋ, ਖਿੱਲ, ਪਤਾਸਾ ਜਾ ਫੋਲਾ ਜਾ। ਆ ਦੇਖ ਵੀ ਲਓ ਤਾਂ ਸੁਣ ਵੀ ਲਓ, ਕਦੀ ਕਹੋਗੇ ਕਿ ਜੋਗੀ ਆਇਆ ਸੀ, ਸਾਨੂੰ ਦੱਸ ਕੇ ਗਿਆ ਹੈ। ਇਸ ਤਰੀਕੇ ਦੀ ਉਹ ਖਿੱਲ ਬਣ ਜਾਣੀ ਹੈ। ਇਸਨੇ ਕਿਤਨਾ ਕੰਮ ਕਰਨਾ ਹੈ, ਕਿਤਨੀ ਪਾਵਰ ਡੋਜ਼ ਦੇ ਦੇਣੀ ਹੈ ਸਰਦਾਰੋ, ਇਹ ਵੀ ਦੇਖ ਵੀ ਲਓ ਤਾਂ ਸੁਣ ਵੀ ਲਓ। ਕਦੀ ਕਹੋਗੇ ਕਿ ਜੋਗੀ ਆਇਆ ਸੀ, ਸਾਨੂੰ ਦੱਸ ਕੇ ਗਿਆ ਹੈ, ਫਿਰ ਇਹ ਵੀ ਗੱਲ ਹੈ। ਇਸ ਦਵਾਈ ਨੇ ਕਿਤਨਾ ਵਾਰ ਪਾਵਰ ਦੇਤੀ ਸਰਦਾਰੋ, ਇਹ ਦੇਖੋ, ਇਹ ਪਿੱਛੇ ਸੇ ਬੈਟਰੀ ਚਾਰਜ ਹੋਏਗੀ, ਅੱਗੇ ਬਲਬ ਫਿਊਜ਼ ਰਹਿ ਗਿਆ। ਇਹ ਫਿਊਜ਼ ਕਿਉਂ ਰਹਿ ਗਿਆ ਸਰਦਾਰੋ? ਪਿੱਛੇ ਸੇ ਤਾਂ ਨਿਗਾਹ ਤੇਜ਼ ਬਣ ਗਈ, ਅੱਖ ਦੇ ਉੱਤੇ ਇਹ ਸਾਰਾ ਹੀ ਜਾਲਾ ਇਕੱਠਾ ਹੋ ਗਿਆ। ਇਹ ਜਾਲੇ ਦਾ ਡਾਕਟਰ ਆਪਰੇਸ਼ਨ ਕਰੇਗਾ, ਲੈਂਸ ਪਾਏਗਾ, ਐਨਕ ਚੜਾਵੇਗਾ ਔਰ ਇਸ ਅੱਖ ਦਾ ਆਪਰੇਸ਼ਨ ਨਹੀਂ ਕਰੇਗਾ। ਇਸ ਅੱਖ ਦੇ ਅੰਦਰ ਬਾਲ ਸੇ ਬਰੀਕ ਨਸਾਂ ਹੈ, ਨਾੜਾਂ ਹੈ, ਇੱਕ ਨਸ ਕੱਟੀ ਜਾਏ, ਆਪਾਂ ਕਹਿ ਦੇਂਗੇ ਭਾਈ ਆਪਰੇਸ਼ਨ ਬੇਕਾਰ ਹੋ ਗਿਆ ਸਰਦਾਰ। ਔਰ ਜਿਹੜਾ ਜੋਗੀ ਹੈ ਨਾ ਜੋਗੀ, ਜੋਗੀ ਪਤਾ ਕਿਸ ਚੀਜ਼ ਸੇ ਆਪਰੇਸ਼ਨ ਕਰਦਾ ਹੈ? ਅੱਜ ਤੁਹਾਨੂੰ ਇਹ ਵੀ ਗੱਲ ਦੱਸ ਕੇ ਜਾਊਂਗਾ ਕਿ ਸਾਡਾ ਜੋਗੀ ਕਿਸ ਚੀਜ਼ ਸੇ ਆਪਰੇਸ਼ਨ ਕਰਦਾ ਹੈ। ਲੈ ਚੱਕ ਸਰਦਾਰ, ਇੱਕ ਸ਼ੀਸ਼ੀ ਤੂੰ ਚੱਕ। ਸਾਡਾ ਜੋਗੀ ਇਸ ਚੀਜ਼ ਸੇ ਆਪਣੀ ਅੱਖ ਦਾ ਆਪਰੇਸ਼ਨ ਕਰਦਾ ਹੈ ਸਰਦਾਰੋ। ਇਹ ਵੀ ਦੱਸ ਦੂੰ ਅੱਜ ਤੁਹਾਨੂੰ ਇਹ ਕੀ ਚੀਜ਼ ਹੈ।
ਰਾਮ ਔਰ ਲਕਸ਼ਮਣ ਨੂੰ ਚੌਦਾਂ ਸਾਲ ਦਾ ਬਨਵਾਸ ਸੀ। ਉਹ ਚੌਦਾਂ ਸਾਲ ਦਾ ਬਨਵਾਸ ਕੱਟ ਕੇ ਨਾ ਆਪਣੇ ਘਰੇ ਆਏ ਸੀ ਤਾਂ ਲੋਕਾਂ ਨੇ ਦੇਸੀ ਘੀ ਦੇ ਦੀਵੇ ਲਾਏ ਸੀ ਸਰਦਾਰੋ, ਜਿਹਨੂੰ ਆਪਾਂ ਦੀਵਾਲੀ ਕਹਿੰਦੇ ਆ। ਹਰੇਕ ਦੇ ਘਰੇ ਦੀਵਾਲੀ ਵਾਲੀ ਰਾਤ ਨੂੰ ਦੀਵਾ ਲੱਗਦਾ ਹੈ ਸਰਦਾਰੋ, ਤਾਂ ਆਪਣੇ ਘਰਾਂ ਦੇ ਅੰਦਰ ਵੀ ਲੱਗਦੇ ਆ। ਉਹ ਦੀਵਾਲੀ ਵਾਲੀ ਰਾਤ ਨੂੰ ਇਹ ਜਿਤਨੇ ਵੀ ਸੱਪ ਹੈ ਨਾ ਸਰਦਾਰੋ, ਸਾਰੇ ਹੀ ਨਿਕਲ ਕੇ ਨਾ ਖੇਤਾਂ ਚੋਂ ਬਾਹਰ ਬਰਮੀਆਂ ਦੇ ਅੰਦਰ ਇਹ ਸਾਰੇ ਹੀ ਸੱਪ ਇਹ ਦੀਵੇ ਨੂੰ ਦੇਖਦੇ ਆ ਦੀਵਾਲੀ ਵਾਲੀ ਰਾਤ ਨੂੰ ਸਰਦਾਰੋ। ਇਹ ਸਾਰੇ ਹੀ ਸੱਪ ਨਿਕਲ ਕੇ ਆ ਦੀਵੇ ਨੂੰ ਦੇਖਦੇ ਆ। ਇਹ ਦੀਵੇ ਨੂੰ ਦੇਖ ਕੇ ਔਰ ਦੀਵੇ ਨੂੰ ਚੱਟ ਕੇ ਸਰਦਾਰੋ, ਇਹ ਸਾਰੇ ਹੀ ਸੱਪ ਪਿੱਛੇ ਹੀ ਖੇਤਾਂ ਦੇ ਅੰਦਰ ਵੜ ਜਾਂਦੇ ਆ। ਵੜ ਕੇ ਹਕਾਰੇ ਮਾਰ ਮਾਰ ਕੇ, ਫਕਾਰੇ ਮਾਰ ਮਾਰ ਕੇ ਇਹ ਸੱਪਣੀ ਸੱਪ ਪਤਾ ਕਿਸ ਚੀਜ਼ ਨੂੰ ਪੈਦਾ ਕਰਦੇ ਆ ਉਸ ਦੀਵਾਲੀ ਵਾਲੀ ਰਾਤ ਨੂੰ? ਇਹ ਕਰਦੇ ਆ ਸਰਦਾਰੋ ਮਮੀਰੇ ਨੂੰ ਪੈਦਾ, ਜਿਸ ਨੂੰ ਕਹਿੰਦੇ ਆ ਮਮੀਰਾ। ਮਾਈਆਂ ਬੀਬੀਆਂ ਸੀਆਂ ਨਾ ਆਪਣੇ ਘਰਾਂ ਦੇ ਅੰਦਰ ਬੁੜੀਆਂ, ਉਹ ਵੀ ਦੀਵਾਲੀ ਵਾਲੀ ਰਾਤ ਨੂੰ ਨਾ ਸਰਦਾਰੋ ਇੱਕ ਦੀਵਾ ਲੈ ਕੇ ਉਹ ਬੀਬੀਆਂ ਵੀ ਕੱਜਲ ਬਣਾਉਂਦੀਆਂ ਸੀ, ਲੋ ਬਣਾਉਂਦੀਆਂ ਸੀ, ਛੋਟੇ ਬੜੇ ਸਾਰੇ ਅੱਖਾਂ 'ਚ ਪਾਉਂਦੇ ਸੀ, ਉਹਨਾਂ ਦੀ ਅੱਖਾਂ ਬੇਕਾਰ ਨਹੀਂ ਹੁੰਦੀਆਂ ਸੀ ਸਰਦਾਰੋ। ਲੇਕਿਨ ਅਬ ਬੀਬੀਆਂ ਤਾਂ ਭੁੱਲ ਗਈਆਂ, ਲੇਕਿਨ ਸੱਪਣੀ ਨਹੀਂ ਭੁੱਲੀ ਹੈ ਸਰਦਾਰੋ। ਸੱਪਣੀ ਫਕਾਰ ਮਾਰ ਕੇ ਅਭੀ ਮਮੀਰੇ ਨੂੰ ਪੈਦਾ ਕਰਦੀ ਹੈ। ਇਸ ਨੂੰ ਕੱਢ ਕੇ ਕੌਣ ਲੈ ਜਾਂਦਾ ਹੈ? ਸਿਰਫ ਜੋਗੀ, ਤੁਹਾਨੂੰ ਭੇਤ ਨਹੀਂ ਦੇ ਕੇ ਜਾਂਦਾ, ਜਿਹੜੀ ਭੇਤ ਵਾਲੀ ਰਾਜ ਵਾਲੀ ਗੱਲ ਹੈ ਸਰਦਾਰੋ। ਆਹ ਦੇਖ ਲਓ, ਇਸ ਚੀਜ਼ ਸੇ ਜੋਗੀ ਆਪਣੀ ਅੱਖ ਦਾ ਆਪਰੇਸ਼ਨ ਕਰਦਾ ਹੈ। ਐ ਪਾਏਗਾ ਜੋਗੀ ਗਿਆਰਾਂ ਸਲਾਈਆਂ ਅੱਖਾਂ ਦੇ ਅੰਦਰ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਇਹ ਗਿਆਰਾਂ। ਇਸ ਤਰੀਕੇ ਸੇ ਸਰਦਾਰੋ ਜਿਹੜਾ ਜੋਗੀ ਹੋਵੇਗਾ ਉਹ ਸਿਰਫ ਗਿਆਰਾਂ ਸਲਾਈ ਸੱਪਣੀ ਦੇ ਮਮੀਰੇ ਦੀ ਪਾਏਗਾ। ਐਵੇਂ ਫਿਰ ਰਮਾ ਹੋਵੇਗੀ, ਅੱਖਾਂ 'ਚ ਧੁੰਦ, ਜਾਲਾ, ਪੜਵਾਲ, ਮੋਤੀਆ, ਨਿਗਾਹ ਕਮਜ਼ੋਰ, ਲਾਲੀ, ਨਖੂਨਾ, ਐਨਕਾਂ ਲੱਗੀਆਂ, ਐਨਕਾਂ ਹੀ ਦੂਰ। ਇਸ ਚੀਜ਼ ਸੇ ਕਰੇਗਾ, ਇਹ ਸੱਪਣੀ ਦੇ ਮਮੀਰੇ ਸੇ ਕਰੇਗਾ ਸਰਦਾਰੋ। ਤਾਂ ਜੋਗੀ ਦੀ ਅੱਖ ਦੇ ਉੱਤੇ ਐਨਕ ਚਸ਼ਮਾ ਨਹੀਂ ਲੱਗਦੀ, ਜੋਗੀ ਸੌ ਸਾਲ ਦਾ ਮਿਲੇਗਾ। ਲਾਭ ਹੀਰੇ ਦੇ ਲਾਭ ਹੀਰੇ ਦੇ ਪਿਓ ਦੀ ਅੱਖਾਂ ਦੀ ਐਨਕ ਹਟਾਈਆਂ ਸੀ ਸਰਦਾਰੋ ਜੋਗੀ ਨੇ। ਲਾਭ ਹੀਰੇ ਨੇ ਤਾਂ ਜੋਗੀਆਂ ਦੇ ਨਾਂ ਦਾ ਗਾਣਾ ਹੀ ਕੱਢਤਾ ਕਿ ਜੋਗੀਆਂ ਦੇ ਪੁੱਤ ਕਦੀ ਲਾਉਂਦੇ ਨਹੀਂ ਐਨਕਾਂ। ਇਹ ਤਾਂ ਸੁਣਿਆ ਹੋਣਾ ਵੇ। ਇਸ ਚੀਜ਼ ਹੈ ਜੋਗੀ ਆਪਣੀ ਅੱਖ ਦਾ ਆਪਰੇਸ਼ਨ ਕਰਦਾ ਹੈ ਸਰਦਾਰੋ, ਤਾਂ ਜੋਗੀ ਦੀ ਅੱਖ ਦੇ ਉੱਤੇ ਚਸ਼ਮਾ ਨਹੀਂ ਲੱਗਦਾ। ਤੁਸੀਂ ਕਹੋਗੇ ਕਿ ਜੋਗੀ ਬੜਾਈ, ਇਹ ਬੜਾਈ ਨਹੀਂ ਹੈ, ਇਹ ਤਾਂ ਤੁਹਾਨੂੰ ਬਣੀ ਬੀਤੀ ਜਿਹੜੀ ਗੱਲ ਹੈ ਸਰਦਾਰੋ ਉਹ ਦੱਸ ਕੇ ਜਾ ਰਿਹਾ। ਨਹੀਂ ਤਾਂ ਜਿਸ ਬੰਦੇ ਦੀ ਨਿਗਾਹ ਕਮਜ਼ੋਰ ਹੋਵੇ ਨਾ, ਉਹ ਫਿਰ ਇੱਕ ਬੰਦਾ ਆ ਜਾਓ, ਅੱਜ ਇੱਕ ਸਲਾਈ ਪਾਉਂਗਾ, ਅਭੀ ਚਾਂਦਣ ਫਾਇਦਾ ਮਿਲੇ ਤਾਂ ਕਹੀਓ ਬਾਕੀ ਜੋਗੀ ਆਇਆ ਸੀ ਨਾ, ਜੋਗੀ ਨਾ ਕਹੇ। ਆ ਜਾਓ, ਕੀ ਗਲਤ ਹੈ? ਜਿਹਦੀ ਨਿਗਾਹ ਕਮਜ਼ੋਰ ਹੈ, ਉਹ ਆ ਜਾਓ। ਇੱਕ ਬੰਦਾ ਬਣੀ ਨਹੀਂ, ਜਿਹਦੀ ਹੈ ਨੂੰ ਕਮੀ ਹੈ, ਨੇੜੇ ਦੀ ਜਾਂ ਦੂਰ ਦੀ ਹੈ, ਤਾਂ ਆ ਜਾਓ।
ਇਹਦੇ ਵਿਖਾ ਦੇ,
ਆ ਜਾ,
ਇੱਥੇ ਬਿਠਾ।
ਆ ਜਾ, ਇੱਧਰ ਬੈਠ ਸਰਦਾਰ। ਆਪਰੇਸ਼ਨ ਤੋਂ ਨਹੀਂ ਕਰਾਇਆ ਕੋਈ ਲੈਂਸ ਲੂੰਸ? ਇਹ ਅੱਖਰ ਦੇ ਕੋਈ ਧੁੰਦੇ ਦਿਖਦੇ ਕਿ ਸਾਫ਼ ਦਿਖਦੇ ਆ? ਧੁੰਦਲੇ ਦਿਖਦੇ ਆ। ਕਦੀ ਯਾਦ ਕਰੇ, ਪ੍ਰਚਾਰ ਕਰੇ, ਕਹੇ ਕਿ ਭਾਈ ਜੋਗੀ ਆਇਆ ਸੀ, ਸਾਨੂੰ ਦੱਸ ਕੇ ਗਿਆ ਭਲੇ ਦੀ ਗੱਲ।
ਬਣਾ ਤਾਂ ਲੈ, ਪਰ ਬਸ ਗਲਤ ਆਪਣਾ ਗਾਣਾ ਲਾ ਦੀ।
ਕੁਛ ਵੀ ਨਹੀਂ ਕਰਦਾ, ਦਿਖਾ ਦਿੰਦੇ ਆ ਵਾਲੀ ਗੱਲ ਆ ਤਾਂ।
ਮੁੰਡਾ ਲਾ ਦੇ, ਮੁੰਡਾ ਲਾ ਦੇ ਨਾ ਫੋਟੋ ਕਾਲੇ ਦੀ।
ਉਹਦੇ ਚੈਨਲ ਉਹਦੇ ਚੈਨਲ ਉਹਦੇ ਚੈਨਲ ਤੇ ਵੇਖ ਲਈ, ਉਹਦੇ ਚੈਨਲ ਤੇ ਵੇਖ ਲਈ।
ਪੰਜ ਮਿੰਟ ਅੱਖਾਂ ਬੰਦ ਰੱਖਣੀਆਂ, ਠੀਕ ਹੈ? ਸੁਣੋ ਸੁਣੋ, ਇਹ ਤਾਂ ਪ੍ਰਚਾਰ ਹੈ ਸਰਦਾਰੋ, ਪ੍ਰਚਾਰ ਦੇ ਅੰਦਰ ਸੇਵਾ ਕਰਕੇ ਜਾਂਦਾ ਹੂੰ। ਕਦੀ ਕਹੋਗੇ ਭਾਈ ਜੋਗੀ ਆਇਆ ਸੀ, ਕੋਈ ਚੰਗੀ ਗੱਲ ਸਾਨੂੰ ਦੱਸ ਕੇ ਗਿਆ ਹੈ ਭਲੇ ਦੀ। ਇਹ ਗਲਤ ਹੈ? ਇਹ ਤਾਂ ਅੱਖ ਦੀ ਸੇਵਾ। ਔਰ ਇੱਕ ਪਤਾ ਕਿਸ ਬੰਦੇ ਦੀ, ਜਿਸ ਬੰਦੇ ਦੇ ਗੋਡੇ 'ਚ ਦਰਦ ਹੋਵੇ ਨਾ, ਤਾਂ ਉਹ ਵੀ ਆ ਜਾ, ਉਹਦਾ ਵੀ ਭਲਾ ਕਰ ਦੂੰ ਜੋਗੀ, ਕਰ ਦੂੰ ਸੇਵਾ। ਅੱਜ ਹੈ ਕਿਸੇ ਦੇ? ਹਾਂ, ਬਾਅਦ ਮੈਂ ਦੋ ਮਿੰਟ ਠਹਿਰੇ।
ਬਣੀ ਦਾ ਬਾਅਦ ਚ ਕਰਾਂਗੇ।
ਉਹ ਜਿਸ ਦੇ ਗੋਡੇ 'ਚ ਜਾਂ ਢੂਈ 'ਚ ਦਰਦ ਹੈ, ਤਾਂ ਉਹ ਵੀ ਆ ਜਾ, ਉਹਦਾ ਵੀ ਭਲਾ ਕਰ ਦੂੰ ਜੋਗੀ ਅੱਜ। ਕਦੀ ਕਹੋਗੇ ਕਿ ਜੋਗੀ ਆਇਆ ਸੀ, ਸਾਨੂੰ ਦੱਸ ਕੇ ਗਿਆ ਭਲੇ ਦੀ ਗੱਲ।
ਗੋਡੇ ਦੁਖਦੇ ਆ।
ਹੈਂ? ਤੇਰੇ ਦੁਖਦੇ ਆ? ਹੁਣ ਦਰਦ ਹੈ? ਜਿਸ ਦੇ ਹੋਣ ਹੈ ਨਾ, ਉਹ ਆ ਜਾਓ, ਉਹਦਾ ਕਰ ਦੂੰ ਭਲਾ।
ਆਹ ਖੜਾ।
ਹਾਂ, ਹੁਣ ਦਰਦ ਹੈ?
ਨਹੀਂ, ਚੱਲਣਾ ਫਿਰਨ ਨਾਲ, ਉੱਠਣ ਬੈਠਣ ਨਾਲ ਦਰਦ ਹੁੰਦਾ ਤੇਰੇ?
ਹੁਣ ਹੈ ਕੀ ਦਰਦ?
ਹੁਣ ਜਿਵੇਂ ਕਹਿਣ ਦਾ ਮਤਲਬ ਤੇਰੇ ਹੁਣ ਤੇਲ ਮਲੀਏ, ਤੂੰ ਦੱਸੇਗਾ ਤਾਂ ਵੀ ਠੀਕ ਹੋਏ ਕਿ ਨਹੀਂ ਹੋਏ। ਉਹ ਬੰਦਾ ਆਓ ਜਿਹਦੇ ਹੁਣ ਦਰਦ ਹੈ ਤੇ ਚੰਗਾ ਵੀ ਲੱਗੇ, ਪਤਾ ਵੀ ਲੱਗੇਗਾ।
ਇਹ ਗਲਤ ਹੈ?
ਹੁਣ ਦਰਦ ਹੈ, ਆ ਜਾ ਭਾਈ।
ਕਰ ਦੇ, ਕਰ ਦੇ, ਇਹਦਾ ਭਲਾ ਕਰ। ਸੁਣ ਲਓ, ਇਹ ਗੱਲ ਤੁਹਾਨੂੰ ਹੋਰ ਵੀ ਦੱਸ ਦੂੰ। ਆਪਣੇ ਖੇਤਾਂ ਦੇ ਅੰਦਰ ਪਤਾ ਹੈ ਕੀ ਚੀਜ਼ ਪੈਦਾ ਹੋ ਰਹੀ ਹੈ ਸਰਦਾਰੋ? ਕੌੜ ਤੁੰਬੇ। ਕੌੜ ਤੁੰਬੇ ਬਹੁਤ ਜ਼ਿਆਦਾ ਪੈਦਾ ਹੋ ਰਹੇ ਸਰਦਾਰੋ ਆਪਣੇ ਖੇਤਾਂ ਦੇ ਅੰਦਰ। ਇੱਕ ਹੁੰਦਾ ਹੈ ਕੌੜ ਤੁੰਬਾ, ਇੱਕ ਹੁੰਦੀ ਹੈ ਗਲੋ ਵੇਲ, ਇੱਕ ਹੁੰਦੀ ਹੈ ਅਮਰਵੇਲ, ਇੱਕ ਹੁੰਦੀ ਹੈ ਸੁਖਤਾਲ ਬੂਟੀ। ਉਹਦੀ ਪਤਾ ਕੀ ਚੀਜ਼ ਬਣਦੀ ਹੈ? ਉਹਦੀ ਬਣਦੀ ਹੈ ਸਰਦਾਰੋ ਕੋਲਗੇਟ। ਕੋਲਗੇਟ ਉਹ ਬਣਦੀ ਹੈ ਜਿਹਦੇ ਜਾੜ 'ਚ ਦਰਦ ਹੋਵੇ, ਠੰਡਾ ਗਰਮ ਲੱਗਦਾ ਹੋਵੇ, ਕੀੜਾ ਲੱਗਿਆ ਹੋਵੇ, ਕਰੇੜਾ ਲੱਗਿਆ ਹੋਵੇ, ਕਾਲੇ ਪੀਲੇ ਦੰਦ ਹੋਵੇ ਨਾ, ਤਾਂ ਉਹ ਵੀ ਆ ਜਾ, ਉਹਦਾ ਵੀ ਭਲਾ ਕਰ ਦੂੰ ਦੰਦਾਂ ਦੇ ਬਾਰੇ। ਅੱਜ ਕਹੋਗੇ ਕਿ ਜੋਗੀ ਆਇਆ, ਸਾਨੂੰ ਦੱਸ ਕੇ ਗਿਆ ਭਲੇ ਦੀ ਗੱਲ। ਠੀਕ ਹੈ ਕਿ ਗਲਤ ਹੈ? ਹੈ ਕਿਸੇ ਦੇ ਦੰਦਾਂ ਦੇ ਅੰਦਰ ਕਮੀ ਖਰਾਬੀ? ਆ ਜਾਓ, ਦੰਦਾਂ ਦੇ ਵੀ ਬਾਰੇ ਦੱਸ ਜਾਊਂ। ਕਦੀ ਕਹੋਗੇ ਕਿ ਜੋਗੀ ਆਇਆ ਸੀ, ਸਾਨੂੰ ਦੱਸ ਕੇ ਗਿਆ ਹੈ।
ਇਹ ਮੁੰਡੇ ਦੀ ਕਰ ਦੇ ਦਰਦ ਅੱਖਾਂ ਮੋਬਾਈਲ ਤੂੰ ਫੜ ਲੈ ਹੁਣ, ਤੂੰ ਫੜ ਲੈ ਹੁਣ, ਤੂੰ ਫੜ ਲੈ, ਹੁਣ ਉਹਨੂੰ ਫੜਾ ਦੇ, ਫੜ
ਇਹਦੇ ਦਿਖਾ ਤੇਰੇ ਦੰਦ। ਆ ਜਾ, ਆ ਜਾ, ਆ ਜਾ, ਇਹਨੂੰ ਇਹਨੂੰ ਛੱਡ। ਆ ਜਾ, ਆ ਜਾ, ਤੇਰਾ ਭਲਾ ਕਰਨ ਦੇ।
ਲੈ ਲੈ, ਹੁਣ ਮੈਨੂੰ ਫੜਾ, ਇਹਨੂੰ ਬਣਾਉਂਗਾ ਮੈਂ ਬੰਦਾ।
ਲੈ ਇਹਨੂੰ ਫੜਾ, ਇਹਦਾ ਹੀ ਕਰੰਟ ਡਰਾ ਕਲੀਨ।
ਚੱਲ ਚੱਲ, ਬਹੁਤ ਟਾਈਮ ਦਾ ਕੈਮਰਾ ਚਲਾਈ ਬੈਠਾ ਤੂੰ।
ਹਾਂ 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 ਹਾਂ, ਇਹ।